ਇਹ ਜੋ ਤੁਸੀਂ ਇਨਸਾਨ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਨੇ ਹਰਦੀਪ ਸਿੰਘ ਵਿਰਦੀ, ਜਿਨ੍ਹਾਂ ਨੂੰ ਪੀਟਰ ਵਿਰਦੀ ਕਰਕੇ ਵੀ ਜਾਣਿਆ ਜਾਂਦਾ ਹੈ। ਹਾਲਾਂਕਿ ਇਹਨਾਂ ਦਾ ਜਨਮ ਬਰਮਿੰਘਮ ਦਾ ਹੈ। ਸ਼ੁਰੂ ਵਿੱਚ ਇਹਨਾਂ ਨੇ ਆਪਣੇ ਕੰਮ ਦੀ ਸ਼ੁਰੂਆਤ ਇੱਕ ਨਿੱਕੀ ਜਿਹੀ ਡਿਸਪੈਂਸਰੀ ਤੋਂ ਕੀਤੀ ਸੀ। ਫਿਰ ਇਹਨਾਂ ਨੇ ਰੀਅਲ ਐਸਟੇਟ ਦੇ ਵਿੱਚ ਆਪਣੀ ਕਿਸਮਤ ਦਾ ਹੱਥ ਅਜਮਾ ਕੇ ਦੇਖਿਆ। ਅੱਜ ਦੇ ਸਮੇਂ ਦੇ ਵਿੱਚ ਇਹ ਪ੍ਰਾਪਰਟੀ ਦੇ ਵੱਡੇ ਬਿਜ਼ਨਸ ਟਾਈਕੂਨ ਨੇ। ਇਸ ਤੋਂ ਇਲਾਵਾ ਇਹਨਾਂ ਦਾ ਪਾਵਰ ਦਾ, ਇਲੈਕਟ੍ਰੀਸਿਟੀ ਦਾ ਤੇ ਹੋਰ ਵੀ ਅੱਠ ਤੋਂ ਨੌਂ ਤਰ੍ਹਾਂ ਦੇ ਵੱਖ-ਵੱਖ ਕੰਮ ਨੇ ਤੇ ਹੋਰ ਵੀ ਬਹੁਤ ਸਾਰੇ ਨਿੱਕੇ ਵੱਡੇ ਕੰਮਾਂ ਦੇ ਵਿੱਚ ਇਹਨਾਂ ਦਾ ਸ਼ੇਅਰ ਹੈਗਾ ਹੈ। ਇੰਗਲੈਂਡ ਦੇ ਜੰਮੇ ਪਲੇ ਹੋਣ ਦੇ ਬਾਵਜੂਦ ਵੀ ਇਹ ਠੇਠ ਪੰਜਾਬੀ ਬੋਲਦੇ ਐ। ਸਰਦਾਰ ਵਿਰਦੀ ਹੋਰੀ ਲੰਡਨ ਦੇ ਵਿੱਚ ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਲੱਖਾਂ ਪਾਉਂਡ ਦਾਨ ਕਰ ਚੁੱਕੇ ਐ। ਪਾਕਿਸਤਾਨ ਦੇ ਵਿੱਚ ਗੁਰੂ ਘਰਾਂ ਦੀ ਸੇਵਾ ਸੰਭਾਲ ਲਈ ਇਹਨਾਂ ਨੇ ਪੰਜ ਸੌ ਮਿਲੀਅਨ ਪਾਉਂਡ ਦੇ ਕਰੀਬ ਦਾਨ ਕੀਤੇ ਨੇ। ਉਹ ਪੀਟਰ ਵਿਰਦੀ ਹੀ ਸਨ ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਮਹਾਰਾਣੀ ਜਿੰਦ ਕੌਰ ਦਾ ਹਾਰ ਖਰੀਦਿਆ ਸੀ, ਜੋ ਕਿ ਸਿੱਖ ਕੌਮ ਲਈ ਵੱਡੇ ਮਾਣ ਵਾਲੀ ਗੱਲ ਹੈ। ਪੰਜਾਬੀ ਗਾਇਕ ਜੈਜੀ ਬੈਂਸ ਦੇ ਸਮੇਤ ਹੋਰ ਵੀ ਕਈ ਵੱਡੇ ਫਿਲਮ ਸਿਤਾਰਿਆਂ ਦੇ ਨਾਲ ਇਹਨਾਂ ਦੀਆਂ ਫੋਟੋਆਂ ਦੇਖੀਆਂ ਜਾਂਦੀਆਂ ਨੇ। ਜੈਜ਼ੀ ਬੀ ਦੇ ਕਈ ਗੀਤਾਂ ਵਿੱਚ ਵਰਤੀਆਂ ਜਾਂਦੀਆਂ ਬਾਈਕ, ਕਾਰਾਂ ਜਾਂ ਪ੍ਰਾਈਵੇਟ ਜੈਟ ਉਹ ਸਰਦਾਰ ਵਿਰਦੀ ਹੋਰਾਂ ਦੇ ਹੀ ਨੇ।